NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੁਣਿਓ, ਨੱਚਣਾ ਕਿੱਦਾਂ ਹੈ? ਇਹ ਹੱਥਾਂ ਉੱਤੇ ਲਾ ਕੇ ਮਹਿੰਦੀ, ਬਾਹੀਂ ਪਾ ਕੇ ਰੰਗਲਾ ਚੂੜਾ, ਇਹ ਮੈਨੂੰ ਵੀ ਚੜ੍ਹ ਜਾਵੇ ਮਾਏ, ਓ ਮੇਰੀ ਅੰਮੜੀ ਦਾ ਰੰਗ ਗੂੜ੍ਹਾ। ਇਹ ਰੰਗ ਚੜ੍ਹਿਆ ਜਿਨ੍ਹਾਂ ਤੇ ਚਮਕਣ ਚਿਹਰੇ ਨੀ ਮਾਏ, ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ, ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ, ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ, ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਲੈ ਕੇ ਝੋਲੀਆਂ ਭਰਾ ਕੇ ਨੱਚੇ ਜਿਹੜੇ ਨੀ ਮਾਏ, ਲੈ ਕੇ ਝੋਲੀਆਂ ਭਰਾ ਕੇ ਨੱਚੇ ਜਿਹੜੇ ਨੀ ਮਾਏ।
ਲੈ ਕੇ ਝੋਲੀਆਂ ਭਰਾ ਕੇ ਨੱਚੇ ਜਿਹੜੇ ਨੀ ਮਾਏ, ਹਾਂ, ਝੋਲੀਆਂ ਭਰਾ ਕੇ ਨੱਚੇ ਜਿਹੜੇ ਨੀ ਮਾਏ।
ਆ ਜਿੰਨੀਆਂ ਤੁਸੀਂ ਮੇਰੀਆਂ ਭੈਣਾਂ ਨੱਚਦੀਆਂ, ਸੁਣਿਓ। ਇਹ ਸ਼ਰਧਾ ਦੇ ਨਾਲ ਮਾਂ ਚਿੰਤਪੁਰਨੀ ਦਾ ਜਿਸ ਨੇ ਵੀ ਲੜ ਫੜਿਆ, ਸੱਚ ਮੈਂ ਆਖਾਂ ਮਾਏ ਮੇਰੀਏ, ਉਹਦਾ ਕੰਮ ਕੋਈ ਵੀ ਨਾ ਅੜਿਆ। ਇਹ ਦਾਤੀ ਤਾਰ ਦਿੰਦੀ ਡੁੱਬੇ ਹੋਏ ਬੇੜੇ ਨੀ ਮਾਏ, ਤਾਰ ਦਿੰਦੀ ਡੁੱਬੇ ਹੋਏ ਬੇੜੇ ਨੀ ਮਾਏ।
ਦਾਤੀ ਤਾਰ ਦਿੰਦੀ ਡੁੱਬੇ ਹੋਏ ਬੇੜੇ ਨੀ ਮਾਏ, ਦਾਤੀ ਤਾਰ ਦਿੰਦੀ ਡੁੱਬੇ ਹੋਏ ਬੇੜੇ ਨੀ ਮਾਏ।
ਨੀ ਮੈਂ ਨੱਚਣਾ, ਨੱਚਣਾ, ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ, ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਲੈ ਕੇ ਝੋਲੀਆਂ ਭਰਾ ਕੇ ਨੱਚੇ ਜਿਹੜੇ ਨੀ ਮਾਏ, ਲੈ ਕੇ ਝੋਲੀਆਂ ਭਰਾ ਕੇ ਨੱਚੇ ਜਿਹੜੇ ਨੀ
ਲੈ ਕੇ ਝੋਲੀਆਂ ਫੈਲਾ ਕੇ ਨੱਚੇ ਵਿਹੜੇ ਨੀ ਮਾਏ, ਆ ਝੋਲੀਆਂ ਫੈਲਾ ਕੇ ਨੱਚੇ ਵਿਹੜੇ ਨੀ ਮਾਏ।
ਇਹ ਮਾਵਾਂ ਨੱਚੀਆਂ, ਭੈਣਾਂ ਨੱਚੀਆਂ, ਨਾਲੇ ਨੱਚੀਆਂ ਨੇ ਭਰਜਾਈਆਂ। ਇਹ ਮਾਸੀਆਂ ਨੱਚੀਆਂ, ਮਾਮੀਆਂ ਨੱਚੀਆਂ, ਉਹ ਨਾਲੇ ਨੱਚੀਆਂ ਨੇ ਤਾਈਆਂ। ਇਹ ਸਭ ਨੱਚੀਆਂ ਦੁਆਰੇ ਹੋ ਕੇ ਨੇੜੇ ਨੀ ਮਾਏ, ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ, ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਅੱਜ ਨੱਚਣਾ, ਨੱਚਣਾ, ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਨੱਚਣਾ, ਨੱਚਣਾ, ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ, ਅੱਜ ਨੱਚਣਾ ਮਈਆ ਦੇ ਵਿਹੜੇ ਨੀ ਮਾਏ।
ਮੇਰੀ ਦਾਤੀ ਨੇ ਆਉਣਾ ਏ ਘਰ ਮੇਰੇ, ਮੈਂ ਖੁਸ਼ੀ ਵਿੱਚ ਨਾਲੀ ਮੌਜ ਨੂੰ, ਇਹ ਦੁਨੀਆ ਨਾ ਜਾਣਦੀ, ਇਹ ਦਾਤੀ ਵਾਲੀ ਮੌਜ ਨੂੰ।
ਇਹ ਦੁਨੀਆ ਨਾ ਜਾਣਦੀ, ਦਾਤੀ ਵਾਲੀ ਮੌਜ ਨੂੰ, ਇਹ ਦੁਨੀਆ ਨਾ ਜਾਣਦੀ, ਦਾਤੀ ਵਾਲੀ ਮੌਜ ਨੂੰ।
ਊਚ ਨੀਚ ਦਾ ਫਰਕ ਕੋਈ ਨਾ, ਊਚ ਨੀਚ ਦਾ ਫਰਕ ਕੋਈ ਨਾ,
ਊਚ ਨੀਚ ਦਾ ਫਰਕ ਕੋਈ ਨਾ, ਊਚ ਨੀਚ ਦਾ ਫਰਕ ਕੋਈ ਨਾ।
ਸਭ ਨੂੰ ਇੱਕ ਪਛਾਣਦੀ ਦਾਤੀ ਵਾਲੀ ਮੌਜ ਨੂੰ, ਇਹ ਦੁਨੀਆ ਨਾ ਜਾਣਦੀ ਦਾਤੀ ਵਾਲੀ ਮੌਜ ਨੂੰ।
ਇਹ ਦੁਨੀਆ ਨਾ ਜਾਣਦੀ ਦਾਤੀ ਵਾਲੀ ਮੌਜ ਨੂੰ, ਇਹ ਦੁਨੀਆ ਨਾ ਜਾਣਦੀ ਦਾਤੀ ਵਾਲੀ ਮੌਜ ਨੂੰ।
ਇੱਕ ਮਿੰਟ ਰੁਕੋ, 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 ਰੁਕੋ। ਅੱਖੀਆਂ ਦੀ ਪਿਆਸ ਬੁਝਾ, ਉੱਚਿਆਂ ਪਹਾੜਾਂ ਵਾਲੀਏ, ਸਾਡੇ ਵੀ ਤੇਰਾ ਉੱਚਿਆਂ ਪਹਾੜਾਂ ਵਾਲੀਏ, ਆਜਾ ਆਜਾ, ਛੇਤੀ ਬੇੜੀਆਂ ਨਾ ਲਾ, ਮਾਂ ਮੰਦਰਾਂ 'ਚ ਰਹਿਣ ਵਾਲੀਏ,
ਸਾਡੇ ਵੀ ਤੇਰਾ ਮਾਂ ਮੰਦਰਾਂ 'ਚ ਰਹਿਣ ਵਾਲੀਏ, ਸਾਡੇ ਵੀ ਤੇਰਾ ਮਾਂ ਮੰਦਰਾਂ 'ਚ ਰਹਿਣ ਵਾਲੀਏ।
ਉਹ ਸ਼ੁਕਰ ਨੂੰ ਆਪਣੇ ਰੰਗ ਦਾਤੀ ਵਾਲੀ ਮੌਜ ਨੂੰ, ਇਹ ਦੁਨੀਆ ਨਾ ਜਾਣਦੀ ਦਾਤੀ ਵਾਲੀ ਮੌਜ ਨੂੰ।
ਇਹ ਦੁਨੀਆ ਨਾ ਜਾਣਦੀ ਦਾਤੀ ਵਾਲੀ ਮੌਜ ਨੂੰ, ਇਹ ਦੁਨੀਆ ਨਾ ਜਾਣਦੀ ਦਾਤੀ ਵਾਲੀ ਮੌਜ ਨੂੰ।
ਇਹ ਦੁਨੀਆ ਨਾ, ਇਹ ਦੁਨੀਆ ਨਾ, ਇਹ ਦੁਨੀਆ ਨਾ ਜਾਣਦੀ ਆ ਮਾਂ ਅੰਬੇ ਦੀ ਮੌਜ ਨੂੰ।
ਇਹ ਦੁਨੀਆ ਨਾ ਜਾਣਦੀ ਮਾਂ ਅੰਬੇ ਦੀ ਮੌਜ ਨੂੰ।
ਹਾਂ।
ਇਹ ਦੁਨੀਆ ਨਾ ਜਾਣਦੀ ਮਾਂ ਅੰਬੇ ਦੀ ਮੌਜ ਨੂੰ।
ਜਦ ਭਗਤਾਂ ਤੇ ਰਹਿਮ ਕਮਾਵੇ, ਜਦ ਭਗਤਾਂ ਤੇ ਰਹਿਮ ਕਮਾਵੇ।
ਭਗਤਾਂ ਤੇ ਰਹਿਮ ਕਮਾਵੇ, ਜਦ ਭਗਤਾਂ ਤੇ ਰਹਿਮ ਕਮਾਵੇ।
ਨੂਰ ਨੂਰ ਬਰਸਾਵਦੀ ਆ ਮਈਆ ਵਾਲੀ ਮੌਜ ਨੂੰ। ਇਹ ਦੁਨੀਆ ਨਾ
ਬਹੁਤ ਹੀ ਸਤਿਕਾਰਯੋਗ ਕਾਲਜ ਬਾਨੀ ਸਰਦਾਰ ਗੁਰਚਰਨ ਸਿੰਘ ਸ਼ੇਰਗਿੱਲ ਜੀ, ਸਾਡੇ ਅੱਜ ਦੇ ਮੁੱਖ ਮਹਿਮਾਨ ਕਿਰਪਾਲ ਸਿੰਘ ਮਲਾਕੀਪੁਰ ਜੀ, ਸੰਸਥਾਵਾਂ ਦੇ ਸਕੱਤਰ ਰਜਿੰਦਰ ਜੱਸਲ ਜੀ ਅਤੇ ਸਾਡੀ ਨਵਜੋਤ ਸਾਹਿਤ ਸੰਸਥਾ ਔਰ ਸਾਹਿਤਕ ਸਾਂਝ ਦੇ ਜਿੰਨੇ ਵੀ ਆਏ ਹੋਏ ਮਹਿਮਾਨ, ਢੀਂਡਸਾ ਸਰ, ਪਿਆਰੇ ਵਿਦਿਆਰਥੀਓ ਤੇ ਸਾਡੇ ਪੱਤਰਕਾਰ ਭਰਾ, ਅਸੀਂ ਅੱਜ ਦੇ ਸਮਾਗਮ ਵਿੱਚ ਆਪ ਸਭ ਨੂੰ ਜੀ ਆਇਆਂ ਆਖਦੇ ਹਾਂ। ਸੋ ਅੱਜ ਬਹੁਤ ਹੀ ਸੁਭਾਗਾ ਦਿਨ ਹੈ ਕਿ ਇੱਕ ਸੰਸਥਾ ਜੋ ਸਮਾਜ ਦੇ ਕੰਮਾਂ ਨੂੰ ਉੱਪਰ ਲੈ ਕੇ ਜਾਣ ਵਾਸਤੇ ਕੰਮ ਕਰ ਰਹੀ ਹੈ, ਸੋ ਸਾਡੇ ਦਰਮਿਆਨ ਜਿਹੜੀ ਆ ਉਹ ਪਹੁੰਚੀ ਹੈ। ਸੋ ਅਸੀਂ ਇਹਨਾਂ ਦਾ ਤਹਿ ਦਿਲੋਂ ਜਿਹੜਾ ਉਹ ਧੰਨਵਾਦੀ ਹਾਂ। ਤੇ ਮੈਂ ਇੱਥੇ ਇਸ ਸੰਸਥਾ ਦੀ ਮਹਿਲਾ ਵਰਗ ਜੋ ਇਹਨਾਂ ਨਾਲ ਰਲ ਕੇ ਕੰਮ ਕਰ ਰਹੇ ਨੇ, ਮੈਡਮ ਮਜ਼ਾਰੀ ਜੀ, ਅਮਰਜੀਤ ਜੋ ਸਾਡੇ ਆਪਣੇ ਸਟੂਡੈਂਟ ਨੇ, ਸੋ ਇੱਥੋਂ ਪੜ੍ਹ ਕੇ ਗਏ ਨੇ, ਰਾਜ ਰਾਣੀ ਜੀ ਤੇ ਮੈਡਮ ਰਜਨੀ ਜੀ, ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ ਕਿ ਉਹਨਾਂ ਨੇ ਇੱਥੇ ਸਾਡੇ ਇਸ ਪ੍ਰੋਗਰਾਮ ਵਿੱਚ ਆ ਕੇ ਬਹੁਤ ਹੀ ਚਾਰ ਚੰਦ ਜਿਹੜੇ ਆ ਉਹ ਲਗਾਏ ਨੇ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸੁਰਜੀਤ ਮਜ਼ਾਰੀ ਜੀ, ਜਿਨ੍ਹਾਂ ਦੀ ਇਹ ਸਾਰੀ ਐਫਰਟ ਦੇ ਨਾਲ ਅੱਜ ਅਸੀਂ ਇਹ ਪ੍ਰੋਗਰਾਮ ਜਿਹੜਾ ਆਪਣੇ ਕਾਲਜ ਦੇ ਵਿੱਚ ਉਲੀਕਿਆ ਹੈ। ਸੋ ਅਸੀਂ ਬਹੁਤ ਹੀ ਮਾਣ ਮਹਿਸੂਸ ਕਰਦੇ ਹਾਂ।
ਨੇ ਅੱਜ ਮਾਪੇ ਕਿ ਵੇਲੇ ਨੇ ਤਰੱਕੀਆਂ ਦੇ, ਧੀਆਂ ਧਨ ਨਾ ਪਰਾਇਆ ਹੁਣ ਲੋਕੋ, ਇਹ ਤਾਰੇ ਬਣੇ ਅੱਖੀਆਂ ਦੇ, ਇਹ ਤਾਰੇ ਬਣੇ ਅੱਖੀਆਂ ਦੇ। ਧੌਣਾਂ ਉੱਚੀਆਂ ਕਰਨ ਨੇ ਅੱਜ ਮਾਪੇ ਕਿ ਵੇਲੇ ਨੇ ਤਰੱਕੀਆਂ ਦੇ, ਧੀਆਂ ਧਨ ਨਾ ਪਰਾਇਆ ਹੁਣ ਲੋਕੋ, ਇਹ ਤਾਰੇ ਬਣੇ ਅੱਖੀਆਂ ਦੇ, ਇਹ ਤਾਰੇ ਬਣੇ ਅੱਖੀਆਂ ਦੇ। ਕਹਿੰਦੇ ਹਿੰਮਤਾਂ ਦੇ ਅੱਗੇ ਹੁੰਦੀ ਲਕਸ਼ਮੀ, ਪੱਖੇ ਦੇ ਅੱਗੇ ਜਿਵੇਂ ਪੌਣ ਹੈ। ਜਦੋਂ ਬੰਦਸ਼ਾਂ ਚੋਂ ਬਾਹਰ ਜਿਹੀਆਂ ਆਈਆਂ, ਇਹ ਡੀਸੀ ਲੱਗੀ ਦੇਖੋ ਕੌਣ ਹੈ, ਇਹ ਜੱਜ ਲੱਗੀ ਦੇਖੋ ਕੌਣ ਹੈ।
ਚੰਨ ਤਾਰਿਆਂ ਦੀ ਢੋਅ ਲਾ ਆਈਆਂ, ਫੌਲਾਦ ਜਿਹੀਆਂ ਪੱਕੀਆਂ ਨੇ। ਧੀਆਂ ਧਨ ਨਾ ਪਰਾਇਆ ਹੋਣ ਲੋਕੋ, ਇਹ ਤਾਰੇ ਬਣੇ ਅੱਖੀਆਂ ਦੇ।
ਹੋਰ ਹੁੰਦੀ ਹੈ, ਬਣਾਉਂਦੇ ਹੋਰ ਨੇ ਲੋਕੀ। ਕਹਾਣੀ ਹੋਰ ਹੁੰਦੀ ਹੈ, ਬਣਾਉਂਦੇ ਹੋਰ ਨੇ ਲੋਕੀ, ਕਿ ਸੁਣ ਕੇ ਹੋਰ ਆਉਂਦੇ ਨੇ, ਸੁਣਾਉਂਦੇ ਹੋਰ ਨੇ ਲੋਕੀ। ਵਾਹ। ਸ਼ੁਕਰੀਆ। ਮਨਾਂ ਵਿੱਚ ਖੋਟ ਰੱਖਦੇ ਨੇ, ਮਨਾਂ ਵਿੱਚ ਖੋਟ ਰੱਖਦੇ ਨੇ, ਸਲੀਕੇ ਨਾਲ ਹੀ ਯਾਰੋ। ਮਨਾਂ ਵਿੱਚ ਖੋਟ ਰੱਖਦੇ ਨੇ, ਸਲੀਕੇ ਨਾਲ ਹੀ ਯਾਰੋ, ਕਿ ਦਿਲ ਵਿੱਚ ਹੋਰ ਹੁੰਦਾ ਹੈ, ਦਿਖਾਉਂਦੇ ਹੋਰ ਨੇ ਲੋਕੀ। ਸ਼ੁਕਰੀਆ। ਭੁਲੇਖਾ, ਭੁਲੇਖਾ ਖਾ ਰਿਹਾ ਸ਼ੀਸ਼ਾ, ਮੁਖੌਟੇ ਦੇਖ ਕੇ ਅਕਸਰ। ਭੁਲੇਖਾ ਖਾ ਰਿਹਾ ਸ਼ੀਸ਼ਾ, ਮੁਖੌਟੇ ਦੇਖ ਕੇ ਅਕਸਰ, ਕਿ ਸੂਰਤ ਹੋਰ ਹੁੰਦੀ ਹੈ, ਦਿਖਾਉਂਦੇ ਹੋਰ ਨੇ ਲੋਕੀ। ਸ਼ੇਰ ਹੈ ਜੀ, ਦਬਾ ਕੇ ਦਰਦ ਸੀਨੇ ਵਿੱਚ ਬੜਾ ਹੀ ਮੁਸਕਰਾਉਂਦੇ ਨੇ। ਦਬਾ ਕੇ ਦਰਦ ਸੀਨੇ ਵਿੱਚ ਬੜਾ ਹੀ ਮੁਸਕਰਾਉਂਦੇ ਨੇ, ਪਚਾਉਣਾ ਹੋਰ ਹੁੰਦਾ ਹੈ, ਚਬਾਉਂਦੇ ਹੋਰ ਨੇ ਲੋਕੀ। ਮੁਹੱਬਤ, ਮੁਹੱਬਤ ਰੋਗ ਹੈ ਐਸਾ, ਸ਼ਿਫਾ ਜਿਸ ਦੀ ਨਹੀਂ ਹੁੰਦੀ, ਸ਼ਿਫਾ ਦਵਾ। ਮੁਹੱਬਤ ਰੋਗ ਹੈ ਐਸਾ, ਸ਼ਿਫਾ ਜਿਸ ਦੀ ਨਹੀਂ ਹੁੰਦੀ, ਕਿ ਮਰਹਮ ਹੋਰ ਹੁੰਦਾ ਹੈ, ਲਗਾਉਂਦੇ ਹੋਰ ਨੇ ਲੋਕੀ।
ਇਕੱਲੀ ਔਰਤ ਕਮਜ਼ੋਰ ਹੁੰਦੀ ਹੈ। ਅਕਸਰ ਸੁਣਿਆ ਹੈ, ਇਕੱਲੀ ਔਰਤ ਕਮਜ਼ੋਰ ਹੁੰਦੀ ਹੈ। ਇਕੱਲੀ ਔਰਤ ਨਹੀਂ ਸਮਝੇ, ਕੋਈ ਵੀ ਤਲਾਕਸ਼ੁਦਾ, ਵਿਧਵਾ ਜਾਂ ਹਾਲਾਤ ਦੀ ਮਾਰੀ ਹੋਈ ਔਰਤ, ਜਿਸ ਨੂੰ ਇਕੱਲਿਆਂ ਜੀਵਨ ਸਾਥੀ ਤੋਂ ਬਿਨਾਂ ਜੀਵਨ ਬਤੀਤ ਕਰਨਾ ਪਵੇ। ਆਖਿਰ ਉਸੇ ਨੂੰ ਤਾਂ ਇਕੱਲੀ ਅਤੇ ਕਮਜ਼ੋਰ ਕਹਿ ਦਿੱਤਾ ਜਾਂਦਾ ਹੈ। ਪਰ ਮੈਨੂੰ ਲੱਗਦਾ ਹੈ, ਸਭ ਤੋਂ ਦਲੇਰ ਤਾਂ ਉਹੀ ਹੁੰਦੀ ਹੈ। ਇਕੱਲਿਆਂ ਜ਼ਿੰਦਗੀ ਜਿਉਣਾ ਸਿਰਫ ਜਿਉਣਾ ਨਹੀਂ, ਜ਼ਿੰਦਗੀ 'ਚ ਜਿਉਣ ਲਈ ਸਾਹ ਭਰਨੇ ਕੋਈ ਸੌਖਾ ਤਾਂ ਨਹੀਂ ਹੁੰਦਾ। ਆਪਣੇ ਚਾਅ ਮਾਰਨੇ ਪੈਂਦੇ ਨੇ ਜਾਂ ਫਿਰ ਚਾਵਾਂ ਦੇ ਰੂਪ ਬਦਲਣੇ ਪੈਂਦੇ ਨੇ। ਖੁਦ ਨੂੰ ਖੜ੍ਹਾ ਰੱਖਣ ਲਈ ਮੁਸਕਰਾਉਂਦੇ ਰਹਿਣਾ ਪੈਂਦਾ ਹੈ। ਅੰਦਰੋਂ ਟੁੱਟੇ ਹੋਣ ਦੇ ਬਾਵਜੂਦ ਸਭ ਨੂੰ ਮਜ਼ਬੂਤ ਹੋਣ ਦਾ ਅਹਿਸਾਸ ਦਿਵਾਉਂਦੇ ਰਹਿਣਾ ਪੈਂਦਾ ਹੈ।
ਅਜਿਹੀਆਂ ਔਰਤਾਂ ਕਿੱਥੇ ਕਮਜ਼ੋਰ ਹੁੰਦੀਆਂ ਨੇ? ਜ਼ਿੰਮੇਵਾਰੀਆਂ ਦੇ ਥਪੇੜੇ ਖਾ ਖਾ ਕੇ, ਹਾਲਾਤ ਦੀ ਗਰਮ ਭੱਠੀ 'ਚ ਤਪ ਕੇ ਬਣੀਆਂ ਹੁੰਦੀਆਂ ਨੇ ਇਹ ਔਰਤਾਂ। ਮੈਂ ਸਧਾਰਨ ਔਰਤਾਂ ਨੂੰ ਅਕਸਰ ਥੱਕਦੇ ਵੇਖਿਆ ਹੈ, ਆਲਸੀਪਣ ਦਾ ਸ਼ਿਕਾਰ ਹੁੰਦੇ ਦੇਖਿਆ ਹੈ, ਜ਼ਿੰਮੇਵਾਰੀਆਂ ਨੂੰ ਇੱਕ ਹੱਦ ਤੇ ਆ ਕੇ ਬੋਝ ਮੰਨਦੇ ਦੇਖਿਆ ਹੈ, ਜੀਵਨ ਸਾਥੀ ਦੇ ਸਾਥ ਨਾਲ ਵੀ ਪਲਾਂ ਨੂੰ ਜਿਉਂਦੇ ਨਹੀਂ, ਹੰਢਾਉਂਦੇ ਵੇਖਿਆ ਹੈ। ਉਹਨਾਂ ਅੰਦਰ ਕਈ ਵਾਰ ਖਾਲੀਪਣ ਦੇਖਿਆ ਹੈ ਅਤੇ ਇਕੱਲੀਆਂ ਔਰਤਾਂ ਭਰੀਆਂ ਦੇਖੀਆਂ ਨੇ, ਹੌਸਲੇ ਨਾਲ, ਸਹਿਣਸ਼ੀਲਤਾ ਨਾਲ, ਸਬਰ ਨਾਲ, ਜ਼ਿੰਦਗੀ ਜਿਊਣ ਦੇ ਫਲਸਫੇ ਨਾਲ, ਤਰਤੀਬ ਨਾਲ। ਉਹ ਤਰਤੀਬ ਜਿਸ ਵਿੱਚ ਬੱਝ ਕੇ ਇਹ ਔਰਤਾਂ ਕਰਦੀਆਂ ਨੇ ਉਹ ਮੁਕਾਮ ਹਾਸਲ ਜੋ ਅਕਸਰ ਸਧਾਰਨ ਔਰਤਾਂ ਨਹੀਂ ਕਰ ਪਾਉਂਦੀਆਂ। ਸ਼ਾਇਦ ਇਸ ਲਈ ਕਿ ਇਕੱਲੀਆਂ ਔਰਤਾਂ ਕੋਲ ਕੋਈ ਆਸ ਨਹੀਂ ਹੁੰਦੀ, ਉਹ ਆਪਣੇ ਆਪ ਤੇ ਹੀ ਹਰ ਕੰਮ ਦੀ ਜ਼ਿੰਮੇਵਾਰੀ ਚੁੱਕੀ ਤੁਰ ਰਹੀਆਂ ਹੁੰਦੀਆਂ ਨੇ। ਮੈਂ ਨਹੀਂ ਦੇਖੀਆਂ ਇਹ ਔਰਤਾਂ ਦੱਬੀਆਂ ਘੁੱਟੀਆਂ, ਸ਼ਾਇਦ ਇਸ ਲਈ ਕਿ ਇਹਨਾਂ ਨੂੰ ਮਰਦਾਂ ਦੇ ਵੀ ਕੰਮ ਕਰਨੇ ਪੈਂਦੇ ਨੇ।
ਤੇ ਇਸ ਤਰ੍ਹਾਂ ਹੀ ਸਾਡੀਆਂ ਖਬਰਾਂ ਜਿਹੜੀਆਂ ਉਹ ਲਾਉਂਦੇ ਰਹਿਣ। ਤਾਂ ਮੈਨੂੰ ਬੜਾ ਗਰਵ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਡਿਸਟ੍ਰਿਕਟ ਦੇ ਜਿੰਨੇ ਵੀ ਪੱਤਰਕਾਰ ਨੇ, ਉਹਨਾਂ ਦੇ ਵਿੱਚੋਂ 42 ਪੱਤਰਕਾਰ ਜਿਹੜੇ ਨੇ, ਉਹਨਾਂ ਦੀ ਲਿਸਟ ਜਿਹੜੀ ਆ ਉਹ ਮੇਰੇ ਕੋਲ ਮੌਜੂਦ ਹੈ। ਸੋ ਇਹਨਾਂ ਪੱਤਰਕਾਰਾਂ ਨੇ ਸਾਡੇ ਜਿੰਨੇ ਵੀ ਕਾਲਜ ਦੇ ਵਿੱਚ ਵਿਦਿਆਰਥੀ ਜਿੰਨੇ ਵੀ ਪਿੰਡਾਂ ਤੋਂ ਆ ਰਹੇ ਨੇ, ਸੋ ਹਰ ਪਿੰਡ ਦੀ ਇਨਫੋਰਮੇਸ਼ਨ ਜਿਹੜੀ ਆ ਸਾਨੂੰ ਦਿੱਤੀ ਹੋਈ ਆ। ਉਹ ਦਸੰਬਰ 2020 ਤੋਂ ਲੈ ਕੇ ਅਪ੍ਰੈਲ 16, 2021 ਤੱਕ ਲਗਾਤਾਰ ਪੱਤਰਕਾਰ ਭਰਾਵਾਂ ਨੇ, ਚਾਹੇ ਸਾਡੇ ਉਹ ਬੰਗਾ ਦੇ ਨੇ, ਚਾਹੇ ਉਹ ਨਵਾਂਸ਼ਹਿਰ ਦੇ ਨੇ, ਉਹਨਾਂ ਨੇ ਲਿਖਤਾਂ ਦੇ ਰਾਹੀਂ, ਆਪਣੀਆਂ ਅਖਬਾਰਾਂ ਦੇ ਰਾਹੀਂ ਯੋਗਦਾਨ ਜਿਹੜਾ ਉਹ ਪਾਇਆ ਹੈ। ਜਿਸ ਤਰ੍ਹਾਂ ਫਾਰ ਐਗਜ਼ਾਮਪਲ ਮੈਂ ਦਿਖਾਣਾ ਚਾਹੂੰਗੀ ਕਿ ਹਰ ਪਿੰਡ, ਜਿੰਨੇ ਵੀ ਸਾਡੇ ਪਿੰਡਾਂ ਤੋਂ ਬੱਚੇ ਆ ਰਹੇ ਨੇ, ਉਹਨਾਂ ਦੀ ਇਨਫੋਰਮੇਸ਼ਨ, ਉਹਨਾਂ ਦੀ ਵੋਟਰ ਸੂਚੀ ਕਿੰਨੀ ਹੈ, ਕੁੱਲ ਆਬਾਦੀ ਕਿੰਨੀ ਹੈ, ਰਕਬਾ ਕਿੰਨਾ ਹੈ, ਬਲਾਕ ਕਿੰਨਾ ਹੈ, ਉੱਥੋਂ ਦਾ ਥਾਣਾ ਕਿਹੜਾ ਪੈਂਦਾ ਹੈ, ਸਰਪੰਚ ਕਿਹੜਾ ਹੈ ਤੇ ਕਿੰਨੀਆਂ ਮਹਾਨ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਸਾਡੇ ਨੇੜਲੇ ਪਿੰਡਾਂ ਦੇ ਵਿੱਚ ਵਧੀਆ ਯੋਗਦਾਨ ਜਿਹੜਾ ਉਹ ਪਾਇਆ ਹੈ। ਸੋ ਇਸੇ ਤਰ੍ਹਾਂ ਹੀ ਸਾਡੇ ਕੋਲ NKTV ਦੇ ਸੰਜੀਵ ਭਨੋਟ ਜੀ, ਦੇਸਰਾਜ ਬੰਗਾ ਜੀ, ਕੁਲਦੀਪ ਸਿੰਘ ਬੰਗਾ ਜੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਕਿ ਇਹਨਾਂ ਨੇ ਆਪਣੇ ਮਿਸ਼ਨ ਨੂੰ ਜਿਹੜਾ ਵਾ ਉਹ ਕਾਮਯਾਬ ਰੱਖਿਆ ਹੈ ਤੇ ਗਾਹੇ ਬਗਾਹੇ ਸਾਡੇ ਕਾਲਜ ਦੀਆਂ ਜਿਹੜੀਆਂ ਖਬਰਾਂ ਹੈ ਉਹਨਾਂ ਨੂੰ ਲਾਉਂਦੇ ਰਹੇ। ਮੈਂ ਦੇਸਰਾਜ ਬੰਗਾ ਜੀ ਬਾਰੇ ਕਹਾਂਗੀ ਕਿ
ਲਾਡਾਂ ਨਾਲ ਪਾਲ ਪੋਸ ਕੇ ਧੀਆਂ ਪੁੱਤ ਪਰਦੇਸੀ ਤੋਰੇ, ਖੁਸ਼ੀਆਂ ਮਨਾਉਂਦੇ ਵੀ ਦੇਖੇ। ਏਅਰਪੋਰਟ ਉੱਤੇ ਖੁਸ਼ੀਆਂ ਮਨਾਉਂਦੇ ਵੀ ਦੇਖੇ, ਕਈ ਭਰਦੇ ਦੇਖੇ ਹਟਕੋਰੇ। ਲਾਡਾਂ ਨਾਲ ਪਾਲ ਪੋਸ ਕੇ ਧੀਆਂ ਪੁੱਤ ਪਰਦੇਸੀ ਤੋਰੇ, ਲਾਡਾਂ ਨਾਲ ਪਾਲ ਪੋਸ ਕੇ। ਘਰ ਬਾਰ ਗਹਿਣੇ ਰੱਖ ਕੇ ਕਈ ਵੇਚ ਤੁਰ ਗਏ ਨੇ ਜ਼ਮੀਨਾਂ। ਚੜ੍ਹਦੀ ਜਵਾਨੀ ਵਿੱਚ ਹੀ ਧੀਆਂ ਪੁੱਤ ਬਣ ਗਏ ਨੇ ਮਸ਼ੀਨਾਂ। ਬੈਂਕਾਂ ਵਾਲੇ ਗੇੜੇ ਮਾਰਦੇ, ਹਾਂ ਬੈਂਕਾਂ ਵਾਲੇ ਗੇੜੇ ਮਾਰਦੇ, ਕਰ ਮਿੰਨਤਾਂ ਬਾਪੂ ਨੇ ਮੋੜੇ, ਆਪੇ ਹੱਥੀਂ ਪਾਲ ਪੋਸ ਕੇ। ਰੋਟੀ ਖਾਂਦੀ ਮਾਂ ਸੋਚਦੀ, ਮੇਰੇ ਰਾਜੇ ਪੁੱਤ ਨੇ ਵੀ ਖਾਧੀ ਹੋਵੇ। ਰੋਟੀ ਖਾਂਦੀ ਮਾਂ ਸੋਚਦੀ, ਮੇਰੇ ਰਾਜੇ ਪੁੱਤ ਨੇ ਵੀ ਖਾਧੀ ਹੋਵੇ। ਅੱਖੀਆਂ ਨੇ ਭਾਵੇਂ ਸੁੱਕੀਆਂ, ਪਰ ਅੰਦਰੋਂ ਵਧੋ ਵਧੀ ਰੋਵੇ। ਇਹ ਚੰਦਰੀ ਵਲਾਇਤ ਨੇ ਲੁੱਟੇ, ਇਹ ਚੰਦਰੀ ਵਲਾਇਤ ਨੇ ਲੁੱਟੇ, ਮੌਜਾਂ ਕਰਨ ਕੈਨੇਡਾ ਵਾਲੇ ਗੋਰੇ, ਆਪੇ ਹੱਥੀਂ ਪਾਲ ਪੋਸ ਕੇ। ਮੁੰਡੇ ਅਕਸਰ ਦੱਸਦੇ ਆ, ਵੀਡੀਓ ਤੇ ਪੁੱਤ ਦੱਸਦਾ, ਮੰਮੀ ਦੇਖ ਅੱਜ ਰੋਟੀ ਗੋਲ ਬਣੀ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।